ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਲੁਧਿਆਣੇ ਸ਼ਹਿਰ ਦੇ ਵਿੱਚ ਫੂਡ ਪੁਆਇੰਟ, ਜੋ ਕਿ ਲੁਧਿਆਣੇ ਸ਼ਹਿਰ ਢੋਲੇਵਾਲ ਚੌਂਕ ਦੇ ਨੇੜੇ। ਚਾਹੇ ਕੋਈ ਰਹਿੰਦਾ ਅਮਰੀਕਾ, ਚਾਹੇ ਕੋਈ ਰਹਿੰਦਾ ਕੈਨੇਡਾ, ਜਦੋਂ ਵੀ ਕੋਈ ਇੰਡੀਆ ਪੰਜਾਬ ਆਉਂਦਾ ਤਾਂ ਲੁਧਿਆਣੇ ਸ਼ਹਿਰ ਫੂਡ ਪੁਆਇੰਟ 'ਤੇ ਖਾਣਾ ਜ਼ਰੂਰ ਖਾ ਕੇ ਜਾਂਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ।
ਆਪਣੇ ਕੋਲ ਕਿਹੜੀ ਕਿਹੜੀ ਆਈਟਮ ਤਿਆਰ ਹੁੰਦੀ ਆ?
ਭਾਜੀ, ਮੇਰੇ ਕੋਲ ਜੇ ਚਾਵਲ ਹੁੰਦੇ ਨੇ।
ਠੀਕ ਆ ਜੀ।
ਪੁਲਾਓ ਬਣਾਉਂਦਾ ਮੈਂ ਵੈਜਸ ਪਾ ਕੇ।
ਠੀਕ ਆ ਜੀ।
ਆਪਣਾ ਗਾਜਰ, ਪਿਆਜ਼, ਆਲੂ, ਆਪਾਂ ਜੀਰਾ ਪਾ ਕੇ ਆਪਾਂ ਪੁਲਾਓ ਹੀ ਬਣਾਈ ਦੀ ਸਟਾਰਟਿੰਗ 'ਚ।
ਠੀਕ ਆ ਜੀ।
ਤੇ ਨਾਲ ਆਪਣੇ ਕੋਲ ਕੜੀ ਹੁੰਦੀ ਹੈ, ਕੜੀ ਪਕੌੜਾ।
ਠੀਕ ਆ ਜੀ। ਠੀਕ ਆ ਜੀ।
ਤੇ ਰਾਜਮਾ ਹੁੰਦੇ ਆ ਜੀ।
ਠੀਕ ਆ ਜੀ।
ਤੇ ਦਾਲ ਮੱਖਣੀ ਹੁੰਦੀ ਆ, ਛੋਲੇ ਹੁੰਦੇ ਆ, ਮੂੰਗੀ ਦੀ ਦਾਲ ਵੀ ਬਣਾਈ ਦੀ ਆ।
ਠੀਕ ਆ ਜੀ।
ਹਫ਼ਤੇ 'ਚ ਦੋ ਕੁ ਵਾਰ ਬਣਾਈ ਦੀ ਆ। ਤੇ ਪਨੀਰ ਦੀ ਆਈਟਮ ਡੇਲੀ ਚੇਂਜ ਹੁੰਦੀ ਹੈ, ਜਿਵੇਂ ਕੜੀ ਆਪਣਾ ਸੋਰੀ ਸ਼ਾਹੀ ਪਨੀਰ, ਕ- ਕੜਾਹੀ ਪਨੀਰ, ਮਟਰ ਪਨੀਰ, ਪਨੀਰ, ਪਾਲਕ ਪਨੀਰ, ਮਤਲਬ ਪਨੀਰ ਡੇਲੀ ਸ਼ਡਿਊਲ ਚੇਂਜ ਹੁੰਦਾ ਵਾ ਇਹਦਾ।
ਠੀਕ ਆ ਜੀ। ਠੀਕ ਆ ਜੀ। ਤੇ ਕਿੰਨੇ ਟਾਈਮ ਤੋਂ ਆਪਾਂ ਸਟਾਰਟ ਕਰਦੇ ਹੋ, ਕਿੰਨੇ ਵਜੇ ਤੱਕ ਹੁੰਦੀ ਹੈ?
ਇਹ ਸਾਢੇ ਗਿਆਰਾਂ ਤੋਂ ਲੈ ਕੇ ਚਾਰ ਸਾਢੇ ਚਾਰ ਤੱਕ ਦਾ ਲਾਸਟ ਟਾਈਮ ਹੈ ਜੀ ਮੇਰਾ, ਜੇ ਸਮਾਪਤੀ ਉੱਤੇ ਹੁੰਦਾ, ਜਦੋਂ ਸਮਾਨ ਸਾਰਾ ਵੱਧ ਗਿਆ ਤੇ ਚਲੇ ਜਾਈਦਾ।
ਠੀਕ ਹੈ। ਠੀਕ ਆ, ਠੀਕ ਆ ਜੀ। ਤੇ ਜਿਹੜੇ ਨਵੇਂ ਗਾਹਕ ਨੇ ਆਉਣਾ, ਮਤਲਬ ਵੀ ਉਹਨਾਂ ਨੂੰ ਤੁਸੀਂ ਲੋਕੇਸ਼ਨ ਦੱਸ ਦਿਓ।
ਭਾਜੀ, ਆਪਣਾ ਢੋਲੇਵਾਲ ਦੇ ਕੋਲ ਪੈਂਦਾ ਵਾ, ਲੁਧਿਆਣੇ ਢੋਲੇਵਾਲ ਦੇ ਕੋਲ, ਦਾਦਾ ਮੋਟਰ, ਟਾਟਾ ਮੋਟਰ ਦੇ ਬਿਲਕੁਲ ਬਾਹਰਲੇ ਆਊਟ ਸਾਈਡ।
ਠੀਕ ਹੈ ਜੀ।
ਹਾਂਜੀ।
ਜਦੋਂ ਵੀ ਤੁਸੀਂ ਲੁਧਿਆਣੇ ਸ਼ਹਿਰ ਆਉਣਾ ਤਾਂ ਫੂਡ ਪੁਆਇੰਟ ਤੇ ਵੀਰ ਦੇ ਕੋਲ ਜ਼ਰੂਰ ਆਉਣਾ। ਘਰ ਦਾ ਬਣਿਆ ਖਾਣਾ, ਕੋਈ ਮਿਲਾਵਟ ਨਹੀਂ, ਸ਼ੁੱਧ ਵੈਸ਼ਨੂੰ। ਆਈਟਮ ਦਿਖਾਓ ਜੀ।
ਇਹ ਕੜੀ ਹੈ ਜੀ, ਕੜੀ ਪਕੌੜਾ।
ਠੀਕ ਹੈ ਜੀ।
ਰਾਜਮਾ ਵਧ ਗਏ ਜੀ, ਥੋੜੇ ਰਹਿ ਗਏ ਬਸ।
ਠੀਕ ਹੈ, ਠੀਕ ਹੈ ਜੀ।
ਸਮਾਪਤੀ ਹੈ।
ਓਕੇ ਜੀ।
ਤੇ ਆਹ ਪਨੀਰ ਹੈ ਜੀ, ਕੜਾਹੀ ਪਨੀਰ ਹੁੰਦਾ ਆਪਣੇ ਕੋਲ।
ਠੀਕ ਹੈ ਜੀ।
ਇਹ ਵੀ ਬਾਕੀ ਦਾਲ ਦੀ ਸਮਾਪਤੀ ਹੋ ਗਈ ਹੈ, ਵੱਧ ਗਈ ਹੋਈ ਹੈ। ਤੇ ਤਵੇ ਵਾਲੀ ਰੋਟੀ ਹੁੰਦੀ ਹੈ, ਉਹ ਵੀ ਸਮਾਪਤੀ ਹੋ ਗਈ ਹੈ।
ਓਕੇ ਜੀ।
ਹਾਂਜੀ, ਰੋਟੀ ਤਾਂ ਖਤਮ ਹੋ ਗਈ ਜੀ। ਹਾਂਜੀ ਹਾਂਜੀ ਚਾਵਲ ਰਹਿ ਗਏ ਆ, ਰਾਜਮਾ ਚਾਵਲ।
ਹਾਂਜੀ ਵੀਰ ਜੀ, ਤੁਹਾਡਾ ਟੇਸਟ ਕਿੱਦਾਂ ਲੱਗਿਆ?
टेस्ट बहुत सोहना है जी, मजा आ गया खाते ही। सब लोग आओ भैया के यहाँ, चख के जरूर जाना। हमें तो सारी चीज मिली नहीं, खत्म हो गया भैया के यहाँ। इतना बढ़िया स्वाद है, मजा आ गया, बहुत ही बढ़िया।
ਕਿੱਦਾਂ ਲੱਗਿਆ ਤੁਹਾਨੂੰ ਫੂਡ ਜੀ?
बहुत बढ़िया भैया।
पहली बार आए?
लुधियाना आते हैं, यहीं पे आके रुक के खाना खाते हैं।
कहाँ से आए आप?
हम हरिद्वार से, उत्तराखंड।
उत्तराखंड से?
हाँ जी।
ਠੀਕ ਆ ਜੀ। ਟੇਸਟ ਕਿੱਦਾਂ ਲੱਗਿਆ?
सुपर, बहुत बढ़िया।
ਓਕੇ ਜੀ। ਹਾਂਜੀ ਵੀਰ ਜੀ, ਪਹਿਲੀ ਵਾਰ ਆਏ ਹੋ?
ਨਹੀਂ ਜੀ, ਕਾਫੀ ਵਾਰ ਆ ਗਿਆ।
ਠੀਕ ਆ ਜੀ। ਜੋ ਸਮਾਨ ਤਿਆਰ ਕਰਦੇ ਨੇ, ਕਿੱਦਾਂ ਤੁਹਾਨੂੰ ਲੱਗਦਾ?
ਬਹੁਤ ਵਧੀਆ ਬਣਾਉਂਦੇ ਜੀ, ਬਹੁਤ ਵਧੀਆ।
ਠੀਕ ਹੈ ਜੀ। ਕੜੀ ਚੌਲ ਕਿੱਦਾਂ ਲੱਗੇ ਤੁਹਾਨੂੰ?
ਤੇ ਬਹੁਤ ਸਵਾਦ ਹੈ ਜੀ।
ਪਹਿਲੀ ਵਾਰ?
ਨਹੀਂ ਨਹੀਂ, ਮੈਂ ਬਹੁਤ ਵਾਰ ਆਉਂਦਾ ਜੀ। ਜੋ ਇੱਧਰ ਆਉਣਾ ਖਾ ਕੇ ਜਾਣਾ ਭਾਜੀ।
ਠੀਕ ਆ ਜੀ। ਠੀਕ ਆ ਜੀ।
ਘਰ ਦਾ ਚੀਜ਼ ਬਣੀ ਸਾਰਾ ਕੁਝ ਜੀ।
ਹਾਂਜੀ।
ਘਰ ਦੀ ਸਾਰੀ ਚੀਜ਼ ਚੀਜ਼ ਬਣੀ ਹੋਈ ਜੀ।
ਹਾਂਜੀ ਹਾਂਜੀ।
ਕੱਲੇ ਦੀ ਚੀਜ਼ ਘਰ ਦੀ ਬਣੀ ਹੋਈ ਹੈ, ਕੋਈ ਐਸੀ ਚੀਜ਼ ਨਹੀਂ ਹੈਗੀ।
ਤੁਸੀਂ ਲੁਧਿਆਣੇ ਦੇ ਹੀ ਹੋ?
ਹਾਂਜੀ ਹਾਂਜੀ ਜੀ।
ਠੀਕ ਆ ਜੀ।
ਹਾਂਜੀ, ਇਸ ਪਾਸੇ ਮੈਂ ਭਾਜੀ ਖਾ ਜੂ ਖਾ ਲੈਂਦਾ ਜੀ।
ਠੀਕ ਆ ਜੀ, ਠੀਕ ਆ ਜੀ।
ਤੇ ਇਹਨਾਂ ਰੇਟ ਵੀ ਸਹੀ ਹੈ ਜੀ, ਰੇਟ ਵੀ ਜ਼ਿਆਦਾ ਨਹੀਂ ਹੈਗੇ ਤੇ ਸਵਾਦ ਸਮਾਨ ਸਾਰਾ ਸਾਰਾ ਜੀ।
ਠੀਕ ਆ। ਠੀਕ ਆ ਜੀ, ਠੀਕ ਆ ਜੀ।
ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਬਾਰੇ ਆਪਣੇ ਸੁਝਾਅ ਲੈ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੇਰੀ ਵੀਡੀਓ ਹੋਰ ਵੀ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ RAMPAL Singh news and vlog YouTube channel. ਜੇਕਰ ਤੁਸੀਂ ਕੋਈ ਧਾਰਮਿਕ ਪ੍ਰੋਗਰਾਮ ਲਾਈਵ ਕਰਵਾਉਣਾ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਮੋਬਾਈਲ ਨੰਬਰ ਬਾਹਠ ਅੱਸੀ ਇਕਵੰਜਾ ਇੱਕੀ ਸੌ 'ਤੇ। ਇੱਕ ਵਾਰ ਸਰਦਾਰ ਜੀ ਕੋਲ ਜ਼ਰੂਰ ਤੁਸੀਂ ਖਾਣਾ ਖਾ ਕੇ ਜਾਇਓ। ਇੱਕ ਵਾਰ ਖਾਏਂਗੇ ਤਾਂ ਤੁਸੀਂ ਹਰੇਕ ਵਾਰ ਸਰਦਾਰ ਜੀ ਦੇ ਕੋਲ ਖਾਣਾ ਖਾ ਕੇ ਜਾਵੋਗੇ।